ਮੱਸੇ ਰੰਗੜ ਦੇ ਕਾਤਲ ਪੁੱਛੇ ਜਾ ਰਹੇ ਸੀ ਚੌਧਰੀਆਂ ਦੇ ਕੋਲੋਂ, ਤੇ ਚੌਧਰੀਆਂ ਨੂੰ ਜਦੋਂ ਡਾਂਗ ਫਿਰੀ ਤੇ ਚੌਧਰੀ ਕਹਿੰਦੇ, "ਜੀ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ।" ਤੇ ਮਗਰਲੇ ਬੰਨੇ ਇੱਕ ਚੌਧਰੀ ਖਲੋਤਾ ਸੀ, ਇਹਦਾ ਨਾਂ ਸੀ ਹਰਭਗਤ ਨਿਰੰਜਣੀਆ, ਜੰਡਿਆਲੇ ਵਾਲਾ ਚੌਧਰੀ। ਜਦੋਂ ਉਹਦੇ ਪਾਸੇ ਭੰਨਣ ਲੱਗੇ ਨਾ, ਤੇ ਦੋਵੇਂ ਬਾਹਾਂ ਚੁੱਕ ਕੇ ਕਹਿੰਦਾ, "ਦੁਹਾਈ ਤੁਹਾਡੇ ਅੱਲਾ ਦੀ, ਮੈਨੂੰ ਨਾ ਮਾਰਿਓ, ਮੈਨੂੰ ਪਤਾ ਮੱਸੇ ਰੰਗੜ ਦਾ ਕਾਤਲ ਕੌਣ ਆ।" ਜਦੋਂ ਉਹਨੇ ਆਖਿਆ ਨਾ ਵੀ ਮੈਨੂੰ ਪਤਾ ਮੱਸੇ ਰੰਗੜ ਦਾ ਕਾਤਲ ਕੌਣ ਆ, ਤੇ ਪਹਿਲਾਂ ਜਿਹੜਿਆਂ 20-22 ਜਾਣਿਆਂ ਨੂੰ ਲਾਸ਼ਾਂ ਪੈ ਗਈਆਂ ਸੀ ਨਾ ਕੁੱਟਣਾ, ਉਹ ਸਾਰੇ ਉਹਦੇ ਵੱਲ ਵੇਖ ਕੇ ਕਹਿੰਦੇ, "ਜੇ ਤੈਨੂੰ ਪਤਾ ਸੀ ਤੇ ਅੱਗੇ ਖਲੋਨੋਂ ਮਰਨੋਂ ਵੀ ਸਾਨੂੰ ਕਟਾਉਣਾ ਜ਼ਰੂਰੀ, ਵੀ ਸਾਨੂੰ ਕਟਾ ਕੇ ਤੇ ਤੂੰ ਮਗਰੋਂ ਕਹਿਤਾ ਵੀ ਮੈਨੂੰ ਪਤਾ।" ਇਹ ਸ਼ੈਤਾਨ ਬੰਦਿਆਂ ਦੀ ਖੇਡ ਆ। ਮਰਿਆ ਸੱਪ ਦੂਜੇ ਦੇ ਗਲ ਪਾਈਦਾ ਕਿੱਦਾਂ ਵਾ। ਜੰਡਿਆਲੇ ਵਾਲੇ ਚੌਧਰੀ ਨੇ ਦੱਸਿਆ ਸਾਰਾ। ਉਹ ਕਹਿੰਦਾ, "ਸੂਬੇਦਾਰਾ, ਬੰਦੇ ਮੈਨੂੰ ਪਤਾ ਵਾ।" ਕਹਿੰਦਾ, "ਕੌਣ?" ਕਹਿੰਦੇ, "ਹੱਥ ਬੰਨ੍ਹ ਜੰਡਿਆਲੀਏ ਅਰਜ਼ ਕੀਤੀ, ਹੋਵੇ ਹੁਕਮ ਤਾਂ ਕਰਾਂ ਬਿਆਨ ਸੂਬੇ। ਜਾਣੇ ਰਾਮ ਨਾ ਸਿੱਖਾਂ ਦੀ ਸਮਝ ਆਵੇ, ਕਿਹੋ ਜਿਹੇ ਨੇ ਇਹ ਇਨਸਾਨ ਸੂਬੇ। ਅਸੀਂ ਮਾਰਦੇ ਮਾਰਦੇ ਥੱਕ ਲੱਥੇ, ਇਹ ਸਗੋਂ ਦੂਣੇ ਹੁੰਦੇ ਜਾਣ ਸੂਬੇ। ਉਹ ਜਿੱਥੇ ਬਾਹਰ ਦੀ ਚਿੜੀ ਨਾ ਪਹੁੰਚ ਸਕੇ, ਉੱਥੇ ਪਹੁੰਚ ਇਹ ਕਰਨ ਨੁਕਸਾਨ ਸੂਬੇ।" ਸੂਬੇਦਾਰ ਕਹਿੰਦਾ, "ਨਾਂ ਦੱਸ, ਬੁਝਾਰਤਾਂ ਨਾ ਪਾ।" ਕਹਿੰਦਾ, "ਸੁਣ ਲਾ।" ਕਹਿੰਦਾ, "ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਆ ਇੱਕ, ਬੜਾ ਧਾੜਵੀ ਅਤੇ ਬਲਵਾਨ ਸੂਬੇ, ਇੱਕ ਉਹ ਤੇ ਉਹੋ ਜਿਹਾ ਹੀ ਨਾਲ ਉਹਦੇ ਮਾੜੀ ਕੰਬੋਕੇ ਦਾ ਸੁੱਖਾ ਸਿੰਘ ਤਰਖਾਣ ਸੂਬੇ। ਤੇ ਮੱਸਾ ਇੱਕ ਨਾ ਮਾਰਿਆ, ਸਮਝ ਲੈਣਾ ਵਾਰੀ ਆਪਣੀ ਵੀ ਆਈ ਜਾਣ ਸੂਬੇ। ਮਾਰ ਉਹਨਾਂ ਸਾਨੂੰ ਵੀ ਦੇਣਾ ਏ। ਇਹ ਬੰਦੇ ਦੋ ਆ ਤੇ ਦੋਵੇਂ ਬੰਦੇ ਬੁੱਢਾ ਚੌੜ ਬੈਠੇ ਆ, ਨਾ ਮਹਿਤਾਬ ਸਿੰਘ ਲੱਭਣਾ ਜੇ ਤੇ ਨਾ ਸੁੱਖਾ ਸਿੰਘ ਲੱਭਣਾ ਜੇ।" ਸੂਬੇਦਾਰ ਕਹਿੰਦਾ, ਫੇਰ? ਰਾਜਨੀਤਿਕ ਬੰਦਾ ਕਿਸੇ ਦਾ ਸਕਾ ਨਹੀਂ, ਉਹਦੇ ਲਈ ਨਿਆਣੇ ਕੀ, ਉਹਦੇ ਲਈ ਗੁਰੂ ਕੀ, ਉਹਦੇ ਲਈ ਕੌਮ ਕੀ, ਉਹਨੇ ਆਪਣਾ ਉੱਲੂ ਸਿੱਧਾ ਕਰਨਾ ਹੈ। ਵਿੱਚ ਬੈਠਾ ਬੈਠਾ ਜੰਡਿਆਲੇ ਵਾਲਾ ਚੌਧਰੀ ਕਹਿੰਦਾ, "ਮੱਸੇ ਦੀ ਬੇਗਮ ਖੁਸ਼ ਕਰਨੀ ਨਾ ਆਪਾਂ, ਮਹਿਤਾਬ ਸਿੰਘ ਨਹੀਂ ਤੇ ਮਹਿਤਾਬ ਸਿੰਘ ਦਾ ਮੁੰਡਾ ਮਾਰ ਦਿਓ, 7 ਕੁ ਸਾਲਾਂ ਦਾ ਹੈਗਾ ਵਾ, ਨਾਲੇ ਬੱਚਾ ਮਾਰਾਂਗੇ ਤੇ ਜ਼ਿਆਦੀ ਖੁਸ਼ ਹੋਣੀ ਆ ਉਹ। ਸਿਰ ਵੱਢ ਕੇ ਲਿਆਓ ਉਹਦਾ, ਨਿਆਣਾ ਮਾਰ ਦਿਓ, ਉਹਦਾ ਸਿਰ ਵੱਢ ਕੇ ਤੇ ਮੱਸੇ ਰੰਗੜ ਦੀ ਬੇਗਮ ਨੂੰ ਦੇ ਦਿਓ, ਮੱਸੇ ਰੰਗੜ ਦੀ ਬੇਗਮ ਨੇ ਇੰਨੇ ਚ ਖੁਸ਼ ਹੋ ਜਾਣਾ।" ਸੂਬੇਦਾਰ ਕਹਿੰਦਾ, "ਪਾਓ ਘੋੜਿਆਂ ਤੇ ਕਾਠੀਆਂ, ਮੀਰਾਂ ਕੋਟ ਪਿੰਡ ਨੂੰ ਪਾਓ ਘੇਰਾ, ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਆ ਨਹੀਂ ਲੱਭਦਾ ਤਾਂ ਉਹਦਾ ਪੁੱਤ ਮਾਰ ਕੇ ਆਓ।" ਲਓ ਜੀ, ਮੀਰਾਂ ਕੋਟ ਪਿੰਡ ਨੂੰ ਲੱਗਾ ਜੇ ਘੇਰਾ ਪੈਣ। ਵਾਰ ਚੜ੍ਹ ਕੇ ਆਈ, ਪਿੰਡ ਵਾਲੇ ਇਕੱਠੇ ਹੋਏ ਤੇ ਵੱਡੇ ਫੌਜਦਾਰ ਦੇ ਵਾਸਤੇ ਵੱਡਾ ਕੁਰਸੀ ਦਾ ਪ੍ਰਬੰਧ ਕੀਤਾ ਗਿਆ। ਪਿੰਡ ਵਾਲੇ ਇਸ ਕਰਕੇ ਇਕੱਠੇ ਹੋਏ ਆ ਕਿਉਂਕਿ ਪਿੰਡਾਂ ਵਾਲਿਆਂ ਨੂੰ ਇੱਕ ਡਰ ਹੁੰਦਾ ਸੀ ਵੀ ਲਾਹੌਰੋਂ ਜਦੋਂ ਪੁਲਿਸ ਚੜ੍ਹ ਕੇ ਆਈ, ਕਿਸੇ ਨਾ ਕਿਸੇ ਦੀ ਸ਼ਾਮਤ ਜ਼ਰੂਰ ਆਊਗੀ। ਇਹ ਦੌਰ ਤੁਸੀਂ ਵੇਖਿਆ ਵਾ, 84 ਤੋਂ 95 ਤੱਕ ਜਦੋਂ ਪਿੰਡਾਂ 'ਚ ਜਿਪਸੀਆਂ ਘੂਕਦੀਆਂ ਸੀ ਨਾ ਪੁਲਿਸ ਦੀਆਂ, ਤੇ ਲੋਕੀ ਡਰ ਜਾਂਦੇ ਸੀ ਵੀ ਕਿਸੇ ਨਾ ਕਿਸੇ ਦੀ ਸ਼ਾਮਤ ਆਈ ਆ। ਲੋਕਾਂ ਨੇ ਮੁੰਡੇ ਜਿਪਸੀਆਂ 'ਚ ਚੜ੍ਹਦੇ ਤੇ ਵੇਖੇ ਸੀ, ਉਤਰਦਾ ਕੋਈ ਟਾਵਾਂ ਟਾਵਾਂ ਹੀ ਹੁੰਦਾ ਹੈ। ਜਿਹੜਾ ਇੱਕ ਵਾਰੀ ਪੁਲਿਸ ਦੀ ਜਿਪਸੀ 'ਚ ਬਹਿ ਗਿਆ ਉਸ ਦੌਰ 'ਚ, ਕਿਸੇ ਨਾ ਕਿਸੇ ਨਹਿਰ ਦੇ ਪੁਲ ਤੇ, ਕਿਸੇ ਨਾ ਕਿਸੇ ਦੇ ਸੂਏ ਦੇ ਪੁਲ ਤੇ ਮੁੰਡਾ ਮਰਿਆ ਮਿਲਦਾ ਸੀ, ਜੇ ਪਿੰਡ ਵਾਲੇ ਜਾਂ ਟੱਬਰ ਦਾ ਮਾੜਾ ਮੋਟਾ ਹੱਥ ਨਾ ਪਿਆ ਤੇ। ਹੁਣ ਫੌਜਦਾਰ ਬੈਠਾ, ਪਿੰਡ ਵਾਲੇ ਇਕੱਠੇ ਹੋਏ, ਪਿੰਡ ਦਾ ਚੌਕੀਦਾਰ ਸੱਦਿਆ ਗਿਆ। ਅੱਜ ਵੀ ਜਦੋਂ ਸਰਕਾਰੀ ਬੰਦੇ ਆਉਣਗੇ ਤੁਹਾਡੇ ਪਿੰਡ 'ਚ, ਤੁਹਾਡੇ ਪਿੰਡ 'ਚ ਭਾਵੇਂ ਜਿੰਨੇ ਮਰਜ਼ੀ ਅਮੀਰ ਬੰਦੇ ਰਹਿੰਦੇ ਹੋਣ, ਦੋ ਬੰਦਿਆਂ ਨੂੰ ਆਵਾਜ਼ ਵੱਜਦੀ ਆ, ਸਾਰਿਆਂ ਨੂੰ ਨਹੀਂ ਵੱਜਦੀ, ਨੰਬਰਦਾਰ ਨੂੰ ਤੇ ਚੌਕੀਦਾਰ ਨੂੰ। ਚੌਕੀਦਾਰ ਸੱਦ ਲਿਆ। ਚੌਕੀਦਾਰ ਕਹਿੰਦਾ, "ਜਨਾਬ ਹੁਕਮ।" ਕਹਿੰਦੇ, "ਨੰਬਰਦਾਰ ਨਹੀਂ ਆਇਆ?" ਕਹਿੰਦਾ, "ਜੀ ਮੈਂ ਲੈ ਕੇ ਆਉਣਾ।" ਹੁਣ ਚੌਕੀਦਾਰ ਪਿੰਡ ਦੀ ਸੱਥ ਚੋਂ ਤੁਰਿਆ ਤੇ ਅਗਲੇ ਬੰਨਿਓਂ ਨੰਬਰਦਾਰ ਤੁਰਿਆ ਆਉਂਦਾ ਸੀ। ਨੰਬਰਦਾਰ ਦਾ ਨਾਮ ਆ ਭਾਈ ਨੱਥਾ ਖਹਿਰਾ।
ਨੱਥਾ ਉਹਦਾ ਨਾਂ ਏ, ਖਹਿਰਾ ਉਹਦੀ ਗੋਤ ਏ, ਹੈਗਾ ਉਹ ਮੁਸਲਮਾਨ ਆ। ਮੈਨੂੰ ਇੱਕ ਬੰਦਾ ਕਹਿੰਦਾ, ਲੈ ਮੁਸਲਮਾਨ ਖਹਿਰੇ ਹੁੰਦੇ ਆ? ਮੈਂ ਕਿਹਾ ਮੁਸਲਮਾਨ ਢਿੱਲੋਂ ਵੀ ਹੁੰਦੇ ਆ, ਮੁਸਲਮਾਨ ਗਿੱਲ ਵੀ ਹੁੰਦੇ ਆ, ਮੁਸਲਮਾਨ ਬਾਜਵੇ ਵੀ ਹੁੰਦੇ ਆ, ਮੁਸਲਮਾਨ ਮਾਨ ਵੀ ਹੁੰਦੇ ਆ, ਮੁਸਲਮਾਨ ਖਹਿਰੇ ਵੀ ਹੁੰਦੇ ਆ। ਮੈਂ ਕਿਹਾ ਇਹ ਗੋਤਾਂ ਨੂੰ ਪਹਿਲ ਦਿੱਤੀ, ਮਗਰੋਂ ਸਿੰਘ ਸ਼ਬਦ ਤੇ ਬਹੁਤਿਆਂ ਨੇ ਲਾਹ ਹੀ ਦਿੱਤਾ ਵਾ, ਕੌਰ ਵੀ ਲਾਹ ਦਿੱਤਾ ਸੀ। ਹੁਣ ਅਗਲੇ ਬੰਨੇ ਪਿੰਡ ਦਾ ਨੰਬਰਦਾਰ ਤੁਰਿਆ ਆਵੇ, ਇਹਦਾ ਨਾਮ ਆ ਨੱਥਾ ਖਹਿਰਾ। ਨੱਥਾ ਖਹਿਰਾ ਪਿੰਡ ਦੀ ਸੱਥ 'ਚ ਆ ਕੇ ਤੇ ਫੌਜਦਾਰ ਨੂੰ ਹੱਥ ਜੋੜ ਕੇ ਕਹਿੰਦਾ, ਜੀ ਜਨਾਬ, ਸਾਡੇ ਪਿੰਡ ਨੂੰ ਘੇਰਾ ਕਿਉਂ ਪਾਇਆ ਭਲਾ? ਫੌਜਦਾਰ ਕਹਿੰਦਾ, ਤੈਨੂੰ ਨਹੀਂ ਪਤਾ ਮੱਸਾ ਰੰਗੜ ਮਰ ਗਿਆ? ਕਹਿੰਦਾ, ਜੀ ਪਤਾ। ਕਹਿੰਦਾ, ਫਿਰ ਤੈਨੂੰ ਇਹ ਵੀ ਪਤਾ ਹੋਊਗਾ ਮੱਸਾ ਰੰਗੜ ਮਾਰਿਆ ਕਿਹਨੇ? ਕਹਿੰਦਾ, ਜੀ ਸਾਡੇ ਪਿੰਡ ਦੇ ਮਹਿਤਾਬ ਸਿੰਘ ਦਾ ਨਾਂ ਲੱਗਦਾ। ਕਹਿੰਦਾ, ਨਾਂ ਨਹੀਂ ਲੱਗਦਾ, ਉਹਨੇ ਸੱਚੀ ਮਾਰਿਆ ਵਾ। ਨੱਥਾ ਨੰਬਰਦਾਰ ਕਹਿੰਦਾ, ਜੀ ਮੇਰੇ ਲਾਇਕ ਕੀ ਸੇਵਾ, ਸਾਡੇ ਪਿੰਡ ਨੂੰ ਘੇਰਾ ਕਿਉਂ ਪਾਇਆ? ਉਹ ਕਹਿੰਦਾ, ਅਸੀਂ ਮਹਿਤਾਬ ਸਿੰਘ ਦਾ 7 ਸਾਲਾਂ ਦਾ ਪੁੱਤ ਮਾਰਨਾ ਬਸ, ਉਹਦਾ ਸਿਰ ਵੱਢਣਾ ਵਾ। ਉਹਨੇ ਸਾਡਾ ਮਾਰਿਆ, ਅਸੀਂ ਉਹਦਾ ਪੁੱਤ ਮਾਰਨਾ ਵਾ। ਤੂੰ ਉਹਦਾ ਪੁੱਤ ਚੁੱਕ ਕੇ ਤੇ ਪਿੰਡ ਦੀ ਸੱਥ ਚ ਲਿਆ। ਨੱਥਾ ਨੰਬਰਦਾਰ ਹੱਥ ਜੋੜ ਕੇ ਕਹਿੰਦਾ, ਜਨਾਬ, 7 ਸਾਲਾਂ ਦੇ ਬੱਚੇ ਨੂੰ ਕੀ ਪਤਾ ਬੰਦਾ ਕਿਵੇਂ ਮਾਰੀਦਾ? ਮੈਂ ਪਿੰਡ ਦਾ ਨੰਬਰਦਾਰ ਆਂ, ਤੁਹਾਡੇ ਨਾਲ ਵਾਅਦਾ ਕਰਦਾ, ਮਹਿਤਾਬ ਸਿੰਘ ਜਿੱਦਣ ਆਇਆ, ਮੈਂ ਮਹਿਤਾਬ ਸਿੰਘ ਆਪ ਫੜਾਊਂਗਾ। ਬੱਚੇ ਦਾ ਕੋਈ ਦੋਸ਼ ਨਹੀਂ ਆ, ਬੱਚੇ ਨੂੰ ਤੁਸੀਂ ਛੱਡ ਦਿਓ। ਤੇ ਫੌਜਦਾਰ ਤੇ ਬੋਲਿਆ ਨਾ ਤੇ ਲਾਗੋਂ ਇੱਕ ਨਿੱਕਾ ਜਿਹਾ ਚੌਧਰੀ ਉੱਠ ਕੇ ਕਹਿੰਦਾ, ਹੁਣ ਤੂੰ ਸਾਨੂੰ ਮੱਤਾਂ ਦੇਂਗਾ ਕੰਮ ਕਿੱਦਾਂ ਕਰਨਾ? ਫੌਜਦਾਰ ਕਹਿੰਦਾ, ਨੰਬਰਦਾਰਾ ਜਾ, ਜਾ ਕੇ ਨਾ ਮਹਿਤਾਬ ਸਿੰਘ ਦਾ ਪੁੱਤ ਚੁੱਕ ਕੇ ਲਿਆ। ਤੁਰ ਪਿਆ, ਤੁਰਿਆ ਜਾਵੇ, ਤੁਰਿਆ ਜਾਵੇ, ਤੁਰਿਆ ਜਾਵੇ ਤੇ ਮਨ ਉਹਦਾ ਬੜਾ ਡਰੇ। ਡਰੇ ਇਸ ਕਰਕੇ ਕਿ ਜਿਹੜੇ ਮਹਿਤਾਬ ਸਿੰਘ ਦਾ ਪੁੱਤ ਉਹਨੇ ਫੜ ਕੇ ਲਿਆਉਣਾ ਨਾ, ਉਸ ਮਹਿਤਾਬ ਸਿੰਘ ਨਾਲ ਉਹਨੇ ਪੱਗ ਵਟਾਈ ਆ, ਉਹਦਾ ਭਰਾ ਬਣਿਆ ਵਾ। ਤੇ ਹੁਣ ਜਿਹਦਾ ਉਹ ਭਰਾ ਬਣਿਆ ਤੇ ਉਹਦਾ ਪੁੱਤ ਕਿੱਦਾਂ ਮਰਵਾ ਦੇ? ਜੇ ਪੁੱਤ ਮਰਵਾਇਆ ਫਿਰ ਕਲੰਕ ਲੱਗੂ, ਤੇ ਜੇ ਪੁੱਤ ਬਚਾ ਕੇ ਯਾਰੀ ਬਚਾ ਲਈ ਤੇ ਅਗਲਿਆਂ ਨੇ ਘਾਣ ਬੱਚਾ ਪੀੜ ਕੇ ਮਾਰ ਜਾਣਾ। ਇੱਥੇ ਬੰਦੇ ਫਸਦੇ ਜਾ ਕੇ, ਜਦੋਂ ਅਸੂਲਾਂ ਦਾ ਪਤਾ ਲੱਗੇ। ਨੱਥਾ ਨੰਬਰਦਾਰ ਮੁੰਡਾ ਫੜਾ ਵੀ ਦਿੰਦਾ ਤੇ ਕੋਈ ਗੱਲ ਨਹੀਂ ਸੀ, ਪਰ ਬੰਦੇ ਨੂੰ ਪਤਾ ਲੱਗਾ ਵੀ ਅਸੂਲ ਕੀ ਹੁੰਦੇ ਆ। ਬੰਦੇ ਦੀ ਪਰਖ ਹੀ ਉੱਥੇ ਹੁੰਦੀ ਜਿੱਥੇ ਉਹਦੀ ਪਰਖ ਦੀ ਘੜੀ ਹੋਵੇ। ਹੁਣ ਨੱਥੇ ਨੰਬਰਦਾਰ ਨੇ ਮਹਿਤਾਬ ਸਿੰਘ ਨਾਲ ਵਟਾਈ ਆ ਪੱਗ ਤੇ ਉਹਦਾ ਬਣਿਆ ਵਾ ਪੱਗ ਵੱਟ ਭਰਾ। ਕਹਾਣੀ ਵੇਖੋ ਕਿੱਧਰ ਮੁੜਨ ਲੱਗੀ ਆ। ਇੱਕ ਬੰਨੇ ਉਹ ਪੱਗ ਵੱਟ ਭਰਾ ਬਣਿਆ ਤੇ ਉਸੇ ਭਰਾ ਦਾ ਪੁੱਤ ਮਾਰਨਾ ਵਾ ਪਿੰਡ ਦੀ ਸੱਥ 'ਚ ਖੜ ਕੇ। ਤੁਰਿਆ ਜਾਵੇ ਤੇ ਮਨ ਹੀ ਮਨ ਸੋਚੇ, ਨੱਥਿਆ, ਜੇ ਤੇ ਨੰਬਰਦਾਰੀ ਬਚਾਉਣੀ ਹੋ ਤੇ ਫਿਰ ਯਾਰ ਮਾਰ ਕਰ ਲਾ, ਤੇ ਜੇ ਦੁਨੀਆ ਤੇ ਕੋਈ ਨਾਂ ਬਣਾਉਣਾ ਤੇ ਫਿਰ ਨੰਬਰਦਾਰੀ ਨੂੰ ਅੱਗ ਲਾ ਤੇ ਯਾਰ ਮਾਰ ਨਾ ਕਰੀਂ, ਯਾਰੀ ਬਚਾ ਲਾ। ਇੰਨੇ ਚਿਰ ਨੂੰ ਨੱਥਾ ਨੰਬਰਦਾਰ ਮਹਿਤਾਬ ਸਿੰਘ ਦੇ ਘਰ ਆ ਗਿਆ ਤੇ ਮਹਿਤਾਬ ਸਿੰਘ ਦਾ 7 ਕੁ ਸਾਲਾਂ ਦਾ ਪੁੱਤ ਮਿੱਟੀ 'ਚ ਖੇਡਦਾ ਸੀ। ਨੱਥੇ ਦਾ ਰੁੱਗ ਭਰਿਆ ਗਿਆ, ਓਏ ਆਹ ਪੁੱਤ ਮਰਵਾਇਓ, ਯਾਰ ਦਾ ਪੁੱਤ ਮਰਵਾਉਣਾ ਈ ਇੱਕ ਨੰਬਰਦਾਰੀ ਪਿੱਛੇ, ਚਾਰ ਛਿੱਲੜਾਂ ਪਿੱਛੇ। ਅਜੇ ਕੁਝ ਸੋਚਦਾ ਸੀ, ਉਹ ਬੱਚਾ ਭੱਜ ਕੇ ਤੇ ਨੱਥੇ ਦੀਆਂ ਲੱਤਾਂ ਨੂੰ ਚੰਬੜ ਗਿਆ ਤੇ ਤਾਇਆ ਕਹਿੰਦਾ ਹੁੰਦਾ ਸੀ, ਕਹਿੰਦਾ, ਤਾਇਆ ਆ ਗਿਆ? ਨੱਥੇ ਨੰਬਰਦਾਰ ਨੇ ਇੱਕ ਵੱਡਾ ਫੈਸਲਾ ਕੀਤਾ, ਜਿਹੜਾ ਫੈਸਲਾ ਹਰ ਬੰਦਾ ਨਹੀਂ ਕਰ ਸਕਦਾ। ਨਹੀਂ ਤੇ ਔਖੇ ਟਾਈਮ ਤੇ ਲੋਕੀ ਸਿਰਫ ਆਪਣੇ ਬਾਰੇ ਸੋਚਦੇ ਆ, ਆਪਣੇ ਟੱਬਰ ਬਾਰੇ ਸੋਚਦੇ ਆ, ਆਪਣੇ ਬੱਚਿਆਂ ਬਾਰੇ ਸੋਚਦੇ ਆ, ਪਰ ਜਿਨ੍ਹਾਂ ਨੇ ਇਤਿਹਾਸ ਬਣਾਉਣੇ ਹੁੰਦੇ ਆ, ਉਹ ਹੱਕ ਤੇ ਸੱਚ ਬਾਰੇ ਸੋਚਿਆ ਕਰਦੇ ਆ ਵੀ ਹੱਕ ਸੱਚ ਕੀ ਕਹਿੰਦਾ ਵਾ। ਨੱਥੇ ਨੰਬਰਦਾਰ ਨੇ ਉਹ ਬੱਚਾ ਚੁੱਕਿਆ ਤੇ ਬੱਚਾ ਚੁੱਕ ਕੇ ਆਪਣੇ ਘਰ ਲੈ ਆਂਦਾ, ਜਦੋਂ ਕਿ ਉਹਨੇ ਸੱਥ 'ਚ ਖੜਨਾ ਸੀ, ਸੱਥ 'ਚ ਉਹਨੂੰ ਮਾਰਨਾ ਸੀ ਬੱਚੇ ਨੂੰ। ਉਹਨੇ ਬੱਚਾ ਚੁੱਕ ਕੇ ਆਪਣੇ ਘਰ ਲੈ ਆਂਦਾ। ਘਰ ਉਹਦਾ ਪੁੱਤ ਕਹਿੰਦਾ, ਬਾਪੂ ਕੀ ਕਰਨਾ? ਨੱਥਾ ਕਹਿੰਦਾ, ਪੁੱਤ ਤੂੰ ਦੱਸ ਕੀ ਕਰਨਾ? ਕਹਿੰਦੇ ਨੇ ਬੱਚਾ ਲੈ ਆਂਦਾ ਤੇ ਘਰ 'ਚ ਭਾਣਜਾ ਆਇਆ ਸੀ। ਭਾਣਜਾ ਕਹਿੰਦਾ ਵੀ ਰਿਸ਼ਤੇਦਾਰ ਸਮਝ ਕੇ ਛੱਡ ਨਾ ਜਾਇਓ, ਮੈਂ ਵੀ ਲੜੂੰਗਾ ਨਾਲ, ਜੋ ਮਰਜ਼ੀ ਹੋਵੇ ਬੱਚਾ ਬਚਾਈਏ ਆਪਾਂ। ਘਰ ਦੇ ਵਿੱਚ ਪੱਠੇ ਪਾਉਣ ਵਾਲਾ ਮਜ਼੍ਹਬੀ ਸਿੰਘ ਰੰਗਰੇਟਾ ਬਰਵਾਲਾ, ਉਹ ਕਹਿੰਦਾ, ਨੰਬਰਦਾਰਾ, ਤਿੰਨ ਪੀੜ੍ਹੀਆਂ ਹੋ ਚੱਲੀਆਂ ਤੁਹਾਡੇ ਪੱਠੇ ਪਾਉਂਦਿਆਂ, ਮਰ ਮਰ ਚੱਲੇ ਆ, ਕਿਸੇ ਨੇ ਨਾਂ ਨਹੀਂ ਲੈਣਾ, ਬੰਦੇ ਤਿੰਨ ਨਹੀਂ, ਬੰਦੇ ਆਪਾਂ ਚਾਰ ਜੇ, ਬੱਚਾ ਬਚਾਈਏ ਆਪਾਂ। ਮਗਰ ਹੀ ਚੌਂਕੀਦਾਰ ਕਿਤੇ ਤੁਰਿਆ ਆਉਂਦਾ ਸੀ। ਚੌਂਕੀਦਾਰ ਨੇ ਬੂਹਾ ਖੜਕਾ ਕੇ ਆਵਾਜ਼ ਮਾਰ ਕੇ ਆਖਿਆ, ਨੰਬਰਦਾਰਾ, ਬੰਦੇ ਚਾਰ ਨਹੀਂ, ਬੰਦੇ ਆਪਾਂ ਪੰਜ ਈ ਤੁਰੀਏ ਤੇ ਸਹੀ। ਚੰਗੇ ਕੰਮ ਨੂੰ ਤੁਰੋ, ਕਾਫਲਾ ਛੋਟਾ ਬਣੂਗਾ ਪਰ ਬਣੂਗਾ ਮਰਦਾਂ ਦਾ। ਨੱਥੇ ਨੇ ਬੱਚਾ ਚੁੱਕਿਆ, ਨੱਥਾ ਨਿਕਲ ਗਿਆ। ਨੱਥਾ ਨੰਬਰਦਾਰੀ ਨਹੀਂ, ਨੱਥਾ ਯਾਰੀ ਬਚਾਉਣ ਲੱਗਾ ਜੇ। ਵਾਰ ਮਗਰ ਚੜ੍ਹੀ ਤੇ ਨੱਥਾ ਨੰਬਰਦਾਰ ਭੱਜਾ ਜਾਵੇ, ਭੱਜਾ ਜਾਵੇ। ਬੱਚਾ ਉਹਨੇ ਮੋਢਿਆਂ ਤੇ ਚੁੱਕਿਆ ਸੀ, ਨਾਲ ਉਹਦਾ ਪੁੱਤ ਸੀ, ਭਾਣਜਾ ਸੀ, ਮਜ਼੍ਹਬੀ ਸਿੰਘ ਸੀ ਤੇ ਇੱਕ ਚੌਂਕੀਦਾਰ ਸੀ। ਥੋੜ੍ਹਾ ਜਿਹਾ ਦੂਰ ਜਾ ਕੇ ਕਹਿੰਦਾ, ਬਹਾਦਰੋ, ਕਿੰਨਾ ਕੁ ਭੱਜ ਲਾਂਗੇ? ਕਿੱਲਾ ਹੋਰ ਭੱਜ ਲਾਂਗੇ, ਪਰ ਜ਼ਿਆਦਾ ਭੱਜਿਆ ਵੀ ਨਹੀਂ ਜਾਣਾ, ਇਹਨਾਂ ਨੇ ਆ ਚੜ੍ਹਨਾ ਵਾ। ਇਹਦਾ ਪੁੱਤ ਕਹਿੰਦਾ, ਬਾਪੂ ਫਿਰ ਕਰਨਾ ਕੀ ਆ? ਕਹਿੰਦਾ, ਫਿਰ ਮਰਦ ਬਣ ਕੇ ਲੜੀਏ, ਵੇਖੀ ਜਾਊ ਜਿਹੜੀ ਹੋਊਗੀ। ਜਿੰਨਾ ਚਿਰ ਸਾਹ ਚੱਲਦੇ ਨਿਆਣਾ ਬਚਾਉਨੇ ਆਂ, ਮੁੜ ਕੇ ਇਹਦੀ ਕਿਸਮਤ ਸਹੀ। ਵੱਟ ਦੇ ਓਹਲੇ ਪੰਜ ਜਣੇ ਬੈਠੇ ਆ, 1000 ਬੰਦੇ ਦਾ ਘੇਰਾ ਪਿਆ ਪੰਜਾਂ ਜਣਿਆਂ ਨੂੰ। ਨੱਥੇ ਦਾ ਪੁੱਤ ਲੜਿਆ, ਲੜ ਕੇ ਸ਼ਹੀਦ ਹੋ ਗਿਆ। ਨੱਥੇ ਦਾ ਪੱਠੇ ਪਾਉਣ ਵਾਲਾ ਉਹ ਮਜ਼੍ਹਬੀ ਸਿੰਘ ਰੰਗਰੇਟਾ ਲੜ ਕੇ ਸ਼ਹੀਦ ਹੋ ਗਿਆ। ਪਿੰਡ ਦਾ ਚੌਂਕੀਦਾਰ ਲੜ ਕੇ ਸ਼ਹੀਦ ਹੋ ਗਿਆ। ਨੱਥੇ ਦਾ ਭਾਣਜਾ ਭੱਜ ਗਿਆ, ਉਹ ਨਹੀਂ ਲੜਿਆ, ਉਹ ਭੱਜ ਜਾਂਦਾ। ਹੁਣ ਨੱਥਾ ਮਗਰ ਕੱਲਾ ਰਹਿ ਗਿਆ। ਬਾਪੂ ਸੀਤਲ ਜੀ ਲਿਖਦੇ ਵੀ ਨੱਥੇ ਦੇ ਚੱਲੇ ਤੀਰਾਂ 'ਚ ਇੰਨੀ ਜਾਨ ਸੀ, ਉਹਦੇ ਚੱਲੇ ਤੀਰ ਦੋਵਾਂ ਦੋਵਾਂ ਬੰਦਿਆਂ ਦੀਆਂ ਛਾਤੀਆਂ 'ਚੋਂ ਲੰਘ ਜਾਂਦੇ ਸੀ। ਮਰਦ ਨੇ ਵੱਟ ਤੇ ਰੱਖੀ ਕਮਾਨ ਤੇ ਜਦੋਂ ਤੀਰ ਲੱਗਾ ਫੜਨ ਤੇ ਮਗਰੋਂ ਰਾਏ ਸਿੰਘ ਬੋਲਿਆ, 7 ਸਾਲਾਂ ਦਾ ਬੱਚਾ ਮਹਿਤਾਬ ਸਿੰਘ ਦਾ, ਕਹਿੰਦਾ, ਤਾਇਆ, ਮੈਂ ਲੜਨ ਜੋਗਾ ਤੇ ਨਹੀਂ ਹੈਗਾ, ਪਰ ਇਸ ਲੜਾਈ 'ਚ ਮੈਂ ਯੋਗਦਾਨ ਪੂਰਾ ਪਾਉਣਾ ਵਾਂ। ਤੂੰ ਤੀਰ ਚਲਾ, ਭੱਥੇ 'ਚੋਂ ਤੀਰ ਕੱਢ ਕੱਢ ਕੇ ਤੈਨੂੰ ਮੈਂ ਦੇਣੇ ਈ। ਨੱਥੇ ਦਾ ਰੁੱਗ ਭਰਿਆ ਗਿਆ, ਕਹਿੰਦਾ, ਤੇਰਾ ਪਿਓ ਵੀ ਬੜਾ ਜਿੱਦੀ ਸੀ ਓਏ, ਤੂੰ ਉੱਤੇ ਹੀ ਗਿਆ ਵਾ। ਕਹਿੰਦਾ ਨੱਥੇ ਨੰਬਰਦਾਰ ਨੇ ਖਿੱਚ ਖਿੱਚ ਕੇ ਤੀਰ ਚਲਾਏ, ਦੋਵਾਂ ਦੋਵਾਂ ਬੰਦਿਆਂ ਦੀਆਂ ਛਾਤੀਆਂ 'ਚੋਂ ਪਾਰ ਹੋਏ। ਐਨ ਮੌਕੇ ਤੇ ਆ ਕੇ ਕਿਸਮਤ ਨੇ ਪਲਟਾ ਖਾਧਾ। ਨੱਥੇ ਨੰਬਰਦਾਰ ਦੀ ਕਮਾਨ ਦੀ ਤੰਦੀ ਟੁੱਟ ਗਈ, ਜਿਸ ਤੰਦੀ ਤੇ ਖਿੱਚ ਖਿੱਚ ਕੇ ਉਹ ਤੀਰ ਚਲਾਉਂਦਾ ਸੀ। ਜਦੋਂ ਕਮਾਨ ਦੀ ਤੰਦੀ ਟੁੱਟ ਗਈ, ਕਮਾਨ ਨਕਾਰਾ ਹੋ ਗਈ। 7 ਸਾਲਾਂ ਦਾ ਬੱਚਾ ਕਹਿੰਦਾ, ਤਾਇਆ ਹੁਣ? ਨੱਥਾ ਆਵਾਜ਼ ਮਾਰ ਕੇ ਕਹਿੰਦਾ, ਪੁੱਤ ਫਿਕਰ ਕਾਹਦਾ ਕਰਦਾ, ਜਿੰਨਾ ਚਿਰ ਤਾਇਆ ਜਿਉਂਦਾ ਨਾ, ਤੇਰੀ ਵਾਹ ਵੱਲ ਵੀ ਕੋਈ ਵੇਖ ਜਾਵੇ ਤੇ ਫੇਰ ਮੈਨੂੰ ਆਖੀਂ। ਨੱਥਾ ਨੰਬਰਦਾਰ ਕਹਿੰਦਾ, ਪੁੱਤ ਤਾਇਆ ਕਹਿਣਾ ਨਾ, ਤਾਇਆ ਬਣ ਕੇ ਵਿਖਾਊਂਗਾ ਤੇ ਉੱਠ ਆ ਮੇਰੀਆਂ ਲੱਤਾਂ ਦੇ ਮਗਰ, ਤੇ ਜਿੰਨਾ ਚਿਰ ਤੇਰਾ ਤਾਇਆ ਲੜਦਾ ਵਾ ਨਾ, ਤੇਰੇ ਨੇੜੇ ਨਹੀਂ ਕੋਈ ਆ ਸਕਦਾ। ਹਾਂ, ਤੇਰਾ ਤਾਇਆ ਮਰ ਗਿਆ ਤੇ ਤੇਰੇ ਨਾਲ ਕੀ ਹੁੰਦੀ ਆ, ਤੂੰ ਜਾਣੇ, ਤੇਰਾ ਰੱਬ ਜਾਣੇ। ਦੁਸ਼ਮਣ ਦਾ ਪਿਆ ਘੇਰਾ। ਨੱਥੇ ਨੰਬਰਦਾਰ ਨੇ ਉਹ ਬੱਚਾ ਫੜ ਕੇ ਲੱਤਾਂ ਦੇ ਮਗਰ ਕੀਤਾ। ਮਰਦ ਨੇ ਧੂ ਕੇ ਸ੍ਰੀ ਸਾਹਿਬ, ਲਹਿਰਾ ਕੇ ਆਕਾਸ਼ ਅੰਦਰ, ਪਾ ਕੇ ਮੱਥੇ ਤੇ ਗੈਰਤ ਦੀ ਤਿਊੜੀ, ਲਿਆ ਕੇ ਅੱਖਾਂ ਵਿੱਚ ਲਾਲੀ, ਮਾਰ ਕੇ ਸਤ ਕਰਤਾਰ ਦਾ ਜੈਕਾਰਾ, ਫੜੀ ਹੋਈ ਬਾਂਹ ਤੇ ਵਟਾਈ ਹੋਈ ਪੱਗ ਦੀ ਲਾਜ ਜਿਵੇਂ ਨਿਭਾਈ ਆ, ਵਾਰ ਦੇ ਸ਼ਬਦਾਂ 'ਚ ਢਾਡੀ ਜਥਾ। ਨੱਥਾ ਨੰਬਰਦਾਰ ਲੜ ਕੇ ਸ਼ਹੀਦ ਹੋਇਆ, ਬੱਚਾ ਕੱਲਾ ਰਹਿ ਗਿਆ। ਬੱਚਾ ਅਜੇ ਖਲੋਤਾ ਸੀ ਜਾਂ ਪਠਾਨ ਨੇ ਖਿੱਚ ਕੇ ਤਲਵਾਰ ਉਹਦੀ ਧੌਣ 'ਚ ਮਾਰੀ ਤੇ ਜਦੋਂ ਧੌਣ 'ਚ ਤਲਵਾਰ ਖੁੱਭੀ ਤੇ ਉਹਨੇ ਵਾਪਸ ਪੁੱਟੀ। ਖੂਨ ਦੇ ਛੱਪੜ ਵਗੇ। ਉਹਨੇ ਲਹੂ ਲਿਬੜੀ ਤਲਵਾਰ ਚੁੱਕ ਕੇ ਆਖਿਆ, ਅੱਲਾਹੂ ਅਕਬਰ, ਅਸੀਂ ਆਪਣਾ ਸ਼ਿਕਾਰ ਮਾਰ ਲਿਆ। ਬੱਚਾ ਧਰਤੀ ਤੇ ਡਿੱਗਾ, ਉਹਦੇ ਘੇਰੇ ਘੇਰੇ ਖੂਨ ਦਾ ਛੱਪੜ ਲੱਗ ਚੁੱਕਾ ਸੀ। ਪਰ ਇਤਿਹਾਸ ਬਣਨਾ ਅਜੇ ਬਾਕੀ ਸੀ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ ਕੋਈ। ਨੱਥਾ ਤੇ ਯਾਰੀ ਨਿਭਾ ਗਿਆ, ਨੱਥਾ ਤੇ ਅਮਰ ਹੋ ਗਿਆ, ਪਰ ਅਗਲੀ ਗੱਲ ਅਜੇ ਹੋਣੀ ਸੀ। ਉੱਥੋਂ ਇੱਕ ਔਰਤ ਲੰਘੀ ਥੋੜ੍ਹੇ ਚਿਰ ਬਾਅਦ, ਉਹ ਮਾਲਣ ਦਾ ਕੰਮ ਕਰਦੀ ਸੀ। ਉਹਨੇ ਵੇਖਿਆ ਵੀ ਬੰਦੇ ਮਰੇ ਆ, ਲੜਾਈ ਹੋਈ ਜਾਪਦੀ। ਉਹਨੇ ਪਛਾਣ ਲਿਆ, ਆਹ ਤੇ ਨੱਥਾ ਨੰਬਰਦਾਰ ਆ। ਨੱਥੇ ਨੰਬਰਦਾਰ ਦੇ ਲਾਗੇ ਇੱਕ ਬੱਚਾ ਪਿਆ ਵਾ। ਉਹਨੇ ਨੇੜੇ ਹੋ ਕੇ ਵੇਖਿਆ ਤੇ ਬੱਚੇ ਦੀ ਸਾਹ ਰਗ ਬਚ ਗਈ ਸੀ ਤੇ ਬੱਚਾ ਸਹਿਕਦਾ ਸੀ ਅਜੇ। ਦੁਸ਼ਮਣ ਆਪਣੇ ਵੱਲੋਂ ਮਾਰ ਚੁੱਕਾ ਸੀ। ਉਹਨੇ ਵੇਖਿਆ ਬੜੇ ਧਿਆਨ ਨਾਲ ਵੀ ਬੱਚਾ ਕਿਹਨਾਂ ਦਾ ਏ। ਉਹਨੂੰ ਸਮਝ ਲੱਗੀ ਵੀ ਤੇ ਮਹਿਤਾਬ ਸਿੰਘ ਦਾ ਪੁੱਤ ਏ। ਉਹਨੂੰ ਸਾਰੀ ਗੱਲ ਸਮਝ ਲੱਗੀ। ਉਹਨੇ ਬੱਚਾ ਚੁੱਕਿਆ, ਬੜੇ ਤਰੀਕੇ ਨਾਲ ਚੁੱਕ ਕੇ ਬੱਚਾ ਉਹਦੀ ਮਾਸੀ ਦੇ ਘਰ ਪਿੰਡ ਰਡਾਲੇ ਪਹੁੰਚਾ ਦਿੱਤਾ। ਮਾਸੀ ਨੇ ਉਹ ਬੱਚਾ ਲੁਕਾ ਲਿਆ। ਹੁਣ ਸਰਕਾਰ ਬੱਚਾ ਮਾਰ ਚੁੱਕੀ ਆਪਣੇ ਵੱਲੋਂ, ਪਰ ਬੱਚਾ ਬਚ ਗਿਆ। ਮਾਸੀ ਨੇ ਉਹਦੀ ਦਵਾ ਬੂਟੀ ਦਾ ਪ੍ਰਬੰਧ ਕੀਤਾ। ਬੱਚਾ ਅੱਜ ਹੋਰ, ਕੱਲ੍ਹ ਹੋਰ, ਕੱਲ੍ਹ ਹੋਰ, ਬੱਚਾ ਜਵਾਨ ਹੋ ਗਿਆ। ਉਹ ਰਾਏ ਸਿੰਘ ਫਿਰ ਜਵਾਨ ਹੋਇਆ ਤੇ ਉਹਦਾ ਵਿਆਹ ਹੋਇਆ। ਬਾਬਾ ਸ਼ਾਮ ਸਿੰਘ ਨਾਰਲੇ ਦੀ ਧੀ ਦੇ ਨਾਲ ਰਾਏ ਸਿੰਘ ਵਿਆਹਿਆ ਗਿਆ। ਇਹਨਾਂ ਦੇ ਘਰ ਇੱਕ ਪੁੱਤ ਜੰਮਿਆ, ਜਿਹਦਾ ਨਾਂ ਰੱਖਿਆ ਜਾਂਦਾ ਰਤਨ ਸਿੰਘ ਭੰਗੂ।
ਜਿਹਨੇ ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ ਲਿਖਿਆ ਵਾ। ਫਿਰ ਇਹ ਟੱਬਰ ਮੀਰਾਂ ਕੋਟ ਚੋਂ ਉੱਠਿਆ ਤੇ ਬਿਲਕੁਲ ਤੁਹਾਡੇ ਕੁਹਾਲੀ ਦੇ ਲਾਗੇ ਆ ਕੇ ਇਸ ਟੱਬਰ ਨੇ ਇੱਕ ਨਵਾਂ ਪਿੰਡ ਵਸਾਇਆ। ਉਸ ਪਿੰਡ ਨੂੰ ਕਿਹਾ ਜਾਂਦਾ ਵਾ ਖਿਆਲਾ। ਉਸ ਖਿਆਲੇ ਪਿੰਡ ਵਿੱਚ ਇਸੇ ਟੱਬਰ ਵਿੱਚੋਂ ਇੱਕ ਮਰਦ ਪੈਦਾ ਹੋਇਆ, ਜਿਸ ਮਰਦ ਨੇ 20ਵੀਂ ਸਦੀ ਦੇ ਵਿੱਚ
ਜਨਰਲ ਸੁਬੇਗ ਸਿੰਘ।
ਜਿਹਦਾ ਤੋੜ ਕੋਈ ਨਹੀਂ ਸੀ। ਮੈਂ ਗੱਲ ਕਰ ਰਿਹਾ।